Anywhere you go, anywhere you go, you belong. Anywhere you say, anywhere you say, anywhere.
Finally ਆਪਣੀ ਮੈਗੀ ਰੈਡੀ ਹੋ ਚੁੱਕੀ, ਦੇਖ ਸਕਦੇ ਸੀ ਬੰਦੇ ਸਾਡੇ ਗੱਡੀ 'ਚ ਡੂਨੇ ਛੱਡੇ ਸੀ, ਇੱਧਰੋਂ ਆਉਂਦੇ ਪਏ ਆ ਬਸ। ਲਓ ਜੀ, ਇੱਧਰ ਪੈਰਾਗਲਾਈਡ ਵੀ ਚੱਲ ਰਿਹਾ, ਦੇਖ ਸਕਦੇ ਸੀ ਥੱਲੇ ਬੰਦੇ ਜ਼ੋਰ ਲਾ ਰਹੇ ਪੂਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ ਜੀ ਪਠਾਨਕੋਟ। ਪਿਛਲੇ ਦਿਨਾਂ ਤੁਸੀਂ ਦੇਖਿਆ ਮਨੀਕਰਨ ਸਾਹਿਬ ਤੋਂ ਆਪਾਂ ਬੱਸ ਵਾਪਸ ਆ ਗਏ ਸੀ 10 ਜਨਵਰੀ ਨੂੰ, ਅੱਜ ਹੈਗੀ 11 ਜਨਵਰੀ। ਇੱਥੋਂ ਜਾ ਰਹੇ ਹਾਂ ਪਠਾਨਕੋਟ ਤੋਂ, ਰਾਤੀ ਇੱਥੇ ਰੁਕੇ ਹੋਏ ਸੀ। ਸਾਹਮਣੇ ਆ ਦੇਖ ਲਓ ਉਹਦੀ ਹੋਟਲ, ਥੋੜੀ ਧੁੰਦ ਪਈ ਆ, ਸ਼ੀਸ਼ਾ ਸਾਫ਼ ਨਹੀਂ ਹੈਗਾ। ਇੱਥੇ ਹੋਟਲ ਲਿਆ ਸੀ ਤੇ ਆਹ ਪਾਰਕਿੰਗ ਆ, ਇੱਥੇ ਰੁਕੇ ਹੋਏ ਆ ਜੀ। ਆਪਾਂ ਜਾ ਰਹੇ ਹਾਂ ਡਲਹੌਜੀ ਨੂੰ। ਟਾਈਮ ਆ ਜੀ 8:47 ਸਵੇਰ ਦੇ ਤੇ 11 ਜਨਵਰੀ ਆ। ਇਦਾਂ ਡਲਹੌਜੀ ਜਿਹੜੀ ਦੂਰੀ ਹੈ ਇੱਥੋਂ 83 ਕਿਲੋਮੀਟਰ, 83 ਕਿਲੋਮੀਟਰ, 2.5 ਘੰਟੇ ਦਾ ਰਾਸਤਾ ਆ। ਹੁਣ ਜੋ ਵੀ ਅਪਡੇਟ ਆ ਸਾਰੀ ਤੁਹਾਨੂੰ ਦਵਾਂਗੇ ਵੀ ਉੱਥੇ ਬਰਫ਼ ਪਈ ਆ ਜਾਂ ਕਦੋਂ ਪੈਣੀ ਆ, ਵੀ ਰਾਸਤੇ ਜਿਹੜੇ ਉੱਥੇ ਤੇ ਕਿੱਦਾਂ ਦੇ ਹਾਲਾਤ ਨੇ ਹਨਾ ਰਾਵਾਂ ਦੇ, ਉਹ ਸਾਰਾ ਤੁਹਾਨੂੰ ਦੱਸਾਂਗੇ। ਬਣੇ ਰਹੋ ਬਲੌਗ ਦੇ ਨਾਲ। ਨਾਲ ਭਾਜੀ ਹੁਣੀ ਜਿਹੜੇ ਮਨੀਕਰਨ ਸਾਹਿਬ ਗਏ ਸੀ ਉਹੀ ਆ, ਨਾਲ ਤੇ ਛੋਟਾ ਭਰਾ ਉਹਨੂੰ ਆਪਾਂ ਨਾਲ ਚੱਕਿਆ ਹੋਇਆ। ਬਾਕੀ ਡਰੋਨ ਡਰੂਨ ਉਡਾਵਾਂਗੇ ਉੱਥੇ, ਵਧੀਆ ਵਧੀਆ ਸ਼ਾਟ ਲਵਾਂਗੇ, ਵਧੀਆ ਵਧੀਆ ਜਗ੍ਹਾ ਐਕਸਪਲੋਰ ਕਰਾਂਗੇ। ਲਓ ਜੀ ਦੋਸਤੋ, ਹੋਟਲ ਨੂੰ ਕੀਤਾ ਆਪਾਂ ਅਲਵਿਦਾ ਤੇ ਨਿਕਲ ਚੁੱਕੇ ਆ ਡਲਹੌਜੀ ਨੂੰ। ਆਹ ਬੰਦਾ ਸਾਡਾ ਮਿਲ ਲਓ, ਇਹ ਨਵਾਂ ਆ, ਬਾਕੀ ਸਾਰੇ ਮਨੀਕਰਨ ਸਾਹਿਬ ਵਾਲੇ ਹੀ ਆ। ਬਾਕੀ ਇਦਾਂ ਆ ਸਫ਼ਰ ਦੇਖ ਲਓ, 2.5 ਘੰਟੇ ਦਾ ਹੈ, 2 ਘੰਟੇ 31 ਮਿੰਟ, 83 ਕਿਲੋਮੀਟਰ।
ਨਵਾਂ ਮੇਰਾ ਜਨਮ ਆ।
ਬਾਕੀ ਨਿਕਲਦੇ ਆ, ਤੁਹਾਨੂੰ ਰਾਸਤੇ ਦੇ ਵਿੱਚ ਜਦ ਤੱਕ ਡਲਹੌਜੀ ਪਹੁੰਚਦੇ ਉਦੋਂ ਤੱਕ ਤੁਹਾਨੂੰ ਸੋਹਣੇ ਸੋਹਣੇ ਸ਼ਾਟ ਦਿਖਾਵਾਂਗੇ, ਵਿਊ ਦਿਖਾਵਾਂਗੇ ਕਿੱਦਾਂ ਦਾ ਹੈ ਕਿੱਦਾਂ ਦਾ ਨਹੀਂ। ਬਾਕੀ ਡਲਹੌਜੀ ਜਾ ਕੇ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ ਵੀ ਭਾਈ ਬਰਫ਼ ਕਦੋਂ ਪੈਣੀ ਜਾਂ ਪੈ ਚੁੱਕੀ ਆ। ਰਾਤੀ ਆਹ ਢਾਬੇ ਤੇ
ਆਹ ਅੰਕਲ ਗੋਭੀ ਵਾਲਾ ਅੰਕਲ ਬਹੁਤ ਵਧੀਆ ਗੋਭੀ, ਅੰਕਲ ਜੀ ਬਹੁਤ ਵਧੀਆ ਗੋਭੀ।
ਇੱਥੇ ਰੋਟੀ ਖਾਧੀ ਸੀ ਰਾਤੀ ਅਸੀਂ। ਚਲੋ ਆ ਸਾਹਮਣੇ ਹਾਈਵੇ ਆ ਗਿਆ NH 44। ਬਾਕੀ ਕਿੱਦਾਂ ਭਾਜੀ, ਕਾਇਮ ਆ ਕਿ ਵਹਿਮ ਆ?
ਬਹੁਤ ਵਧੀਆ ਜੀ, ਇਹ ਬਿਲਕੁਲ ਕਾਇਮ ਹੈ ਜੀ।
ਗੱਡੀ ਦੇ ਮਾਲਕ ਖੂੰਜੇ 'ਚ ਵਾੜੇ ਹੋਏ ਨੇ, ਦੇਖ ਸਕਦੇ ਤੁਸੀਂ। ਸਨੀ ਭਾਜੀ ਹੁਣੀ ਵੀ ਤਿਆਰ ਸ਼ਿਆਰ ਹੋ ਕੇ ਪੂਰੀ ਬਰਫ਼ ਦੇਖਣ ਨੂੰ ਐਕਸਾਈਟਡ ਨੇ। ਲਓ ਜੀ, ਆ ਇੱਧਰ ਨੂੰ ਜਾਂਦਾ ਆਪਣੇ ਜਲੰਧਰ ਨੂੰ ਆ ਜਾਂਦਾ, ਰਾਤੀ ਇੱਥੇ ਪਹੁੰਚੇ ਸੀਗੇ ਤੇ ਆ ਜਾਂਦਾ ਰੋਡ ਆਪਣਾ ਡਲਹੌਜੀ ਨੂੰ।
ਜਲੰਧਰ ਹੀ ਪਾ ਲਓ ਭਾਜੀ।
ਲਓ ਜੀ, ਮੇਨ ਪਠਾਨਕੋਟ ਸ਼ਹਿਰ ਹੈ ਇਸ ਟਾਈਮ ਆਪਾਂ ਤੇ ਦੇਖ ਸਕਦੇ ਸੀ ਪਠਾਨਕੋਟ ਸ਼ਹਿਰ ਦਾ ਸਵੇਰੇ ਸਵੇਰ ਦਾ ਨਜ਼ਾਰਾ। 9:09 ਹੋ ਗਏ ਤੇ ਰੋਡ ਹਾਲੇ ਤਾਂ ਖਾਲੀ ਆ, ਉੱਦਾਂ ਇੱਥੇ ਤਾਂ ਬਿਲਕੁਲ ਵੀ ਜਗ੍ਹਾ ਨਹੀਂ ਹੁੰਦੀ ਗੱਡੀ ਚਲਾਉਣ ਨੂੰ, ਟ੍ਰੈਫਿਕ ਨਾਲ ਭਰਿਆ ਹੁੰਦਾ। ਲਓ ਜੀ, NH 44 ਤੇ ਪੈ ਗਏ ਆਪਾਂ। ਚਲੋ ਹੁਣ ਤੁਹਾਨੂੰ ਪਹਾੜਾਂ ਦੇ ਲਾਗੇ ਜਾ ਕੇ ਵੀਡੀਓ ਬਣਾਉਣੇ ਆਪਾਂ। ਉਹ ਜੀ 70 ਕਿਲੋਮੀਟਰ ਰਹਿ ਗਿਆ ਤੇ ਚੜ੍ਹਾਈ, ਪਹਿਲੀ ਚੜ੍ਹਾਈ ਆ ਚੁੱਕੀ ਡਲਹੌਜੀ ਦੀ ਤੇ ਸ਼ੁਰੂ ਹੋ ਚੁੱਕੀ, ਗੱਡੀ ਦਾ ਜ਼ੋਰ ਲੱਗਣਾ ਸ਼ੁਰੂ ਹੋ ਗਿਆ। ਇੱਧਰ ਰਹਿ ਗਿਆ ਜੀ ਸ਼ਹਿਰ ਥੱਲੇ। ਬਾਕੀ ਚੱਲਦੇ ਹਾਂ ਅੱਗੇ ਜਾ ਕੇ ਤੁਹਾਨੂੰ ਸਾਰੀ ਅਪਡੇਟ ਦਵਾਂਗੇ, ਬਰਫ਼ ਹੈਗੀ ਆ ਜਾਂ ਨਹੀਂ, ਜਾਂ ਕਦੋਂ ਪੈਣੀ ਆ, ਕਦੋਂ ਪੈ ਕੇ ਹਟੀ, ਸਾਰਾ ਉਧਰੋਂ ਪੁੱਛ ਕੇ। ਬਾਕੀ ਤੁਹਾਨੂੰ ਜਿਹੜੀ ਡਲਹੌਜੀ ਦੀ ਕੋਈ ਵਧੀਆ ਲੋਕੇਸ਼ਨ ਆ ਜਿਹੜੀ, ਭਾਜੀ ਕਿਹੜੀ ਆ ਮੇਨ ਲੋਕੇਸ਼ਨ ਡਲਹੌਜੀ ਦੀ?
ਹਜ਼ਾਰ
Khajjiar, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਡਲਹੌਜੀ ਵਿੱਚ ਪੈਂਦਾ Khajjiar, ਬਹੁਤ ਵਧੀਆ, ਉੱਥੇ ਡਰੋਨ ਸ਼ਾਟ ਵੀ ਉਡਾਵਾਂਗੇ, ਮਿਨੀ ਸਵਿਟਜ਼ਰਲੈਂਡ ਕਹਿੰਦੇ ਆ ਉਹਨੂੰ, ਸਾਰਾ ਤੁਹਾਨੂੰ ਦਿਖਾਵਾਂਗੇ।
ਮਿਨੀ ਸਵਿਟਜ਼ਰਲੈਂਡ।
ਬਾਕੀ ਬਣੇ ਰਹੋ ਬਲੌਗ ਦੇ ਨਾਲ।
Anywhere you go, anywhere you go, you belong.
Anywhere you say, anywhere you say, anywhere.
ਬਾਕੀ ਆਹ ਦਿਨਾਂ ਦੇ ਵਿੱਚ ਪੰਜਾਬ ਦੀ ਗੱਡੀ ਹਾਲੇ ਤੱਕ ਤਾਂ ਸਾਨੂੰ ਦਿਸੀ ਨਹੀਂ ਹੈਗੀ, ਕਿਉਂਕਿ ਮੇਨ ਠੰਡ ਦੇ ਦਿਨ ਆ ਨਾ, ਆਹ ਦਿਨਾਂ 'ਚ ਕੋਈ ਨਹੀਂ ਆਉਂਦਾ ਹੈਗਾ, ਬਹੁਤ ਘੱਟ ਲੋਕ ਆਉਂਦੇ ਆ। ਇਸ ਟਾਈਮ ਆਫ ਸੀਜ਼ਨ ਆ। ਜਦੋਂ 20-30 ਕਿਲੋਮੀਟਰ ਪਹਿਲਾਂ ਰੁਕ ਗਏ ਇੱਥੇ ਗੱਡੀ ਲਾ ਕੇ ਦੁੱਧ ਲੈ ਲਈਏ, ਥੋੜਾ ਸਮਾਨ ਲੈ ਲਈਏ, ਕਿਉਂਕਿ ਚਾਹ ਬਣਾਉਣੀ, ਕੌਫੀ ਬਣਾਉਣੀ ਆ ਉੱਥੇ ਪਹਾੜਾਂ ਦੇ ਵਿੱਚ ਬੈਠ ਕੇ। ਜੇ ਬਰਫ਼ ਹੋਈ ਤਾਂ ਬਰਫ਼ 'ਚ ਬਣਾਵਾਂਗੇ। ਲੋ ਮਿੱਤਰੋ, ਸ਼ੌਪ ਤੋਂ ਸਮੋਸੇ ਲੈ ਲਏ, ਗੱਡੀ 'ਚ ਖਾ ਲਾਂਗੇ, ਥੋੜਾ ਥੋੜਾ ਢਿੱਡ ਜਿਹਾ ਭਰ ਲਾਂਗੇ, ਕਿਉਂਕਿ ਜ਼ਿਆਦਾ ਨਹੀਂ ਖਾਣਾ। ਬਾਕੀ ਸਮਾਨ ਲੈ ਲਿਆ, ਦੁੱਧ ਲੈ ਲਿਆ, ਚਾਹ ਚੂ ਬਣਾਉਣੀ ਆ ਬਰਫ਼ 'ਚ ਵੀ ਦਿਖਾਵਾਂਗੇ। ਬਾਕੀ ਉਹ ਗੱਡੀ ਲੱਗੀ ਆਪਣੀ, ਚੱਲਦੇ ਸਫ਼ਰ ਜਾਰੀ ਕਰਦੇ ਕੰਟੀਨਿਊ। ਠੰਡ ਬਹੁਤ ਆ ਇੱਥੇ, ਟੈਂਪਰੇਚਰ ਕਾਫੀ ਲੋ ਆ। ਉਹਦੇ ਥੱਲੇ ਧੁੰਦ ਪਈ ਪਈ ਪੰਜਾਬ 'ਚ, ਇੱਥੇ ਧੁੱਪ ਨਿਕਲ ਚੁੱਕੀ ਆ, ਮੌਸਮ ਬਹੁਤ ਸੋਹਣਾ ਆ। ਡਲਹੌਜੀ ਰਹਿ ਗਿਆ ਜੀ 10 ਕਿਲੋਮੀਟਰ, ਦੇਖਾਂਗੇ ਡਲਹੌਜੀ ਬਰਫ਼ ਹੈਗੀ ਜਾਂ ਨਹੀਂ। ਜੇ ਹੋਈ ਤਾਂ ਵੀ ਦੱਸਾਂਗੇ, ਨਾ ਵੀ ਹੋਈ ਤਾਂ ਵੀ ਦੱਸਾਂਗੇ। ਤੇ ਫਿਰ ਡਲਹੌਜੀ ਤੋਂ ਆਪਾਂ ਗਾਂਹ ਜਾਵਾਂਗੇ Khajjiar, ਠੀਕ ਆ ਜੀ। ਜੇ ਤਾਂ ਬਰਫ਼ ਹੋਈ ਫਿਰ ਉੱਥੇ ਰੁਕਾਂਗੇ, ਨਹੀਂ ਤਾਂ Khajjiar ਤਾਂ ਆਪਾਂ ਜਾਣਾ ਹੀ ਜਾਣਾ ਆ। ਬਾਕੀ ਆ ਸਾਈਨ ਬੋਰਡ ਲੱਗੇ ਹੋਏ ਵੀ ਇੱਥੇ ਚੀਤੇ ਵੀ ਹੈਗੇ, ਸਾਵਧਾਨ ਚੀਤਿਆਂ ਤੋਂ। ਬਾਕੀ ਮੌਸਮ ਬਹੁਤ ਵਧੀਆ, ਉਧਰ ਠੰਡ ਜ਼ਰੂਰ ਆ, ਟੈਂਪਰੇਚਰ 8 ਚੱਲਣ ਆ ਬਾਹਰ, ਦੇਖ ਸਕਦੇ ਤੁਸੀਂ। ਸਵਾਗਤ ਆ ਤੁਹਾਡਾ ਡਲਹੌਜੀ ਦੇ ਵਿੱਚ, ਦੇਖ ਸਕਦੇ ਤੁਸੀਂ ਟਾਈਮ ਹੋ ਗਿਆ ਜੀ 11:38 ਤੇ ਬਰਫ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਡਲਹੌਜੀ ਦੇ ਵਿੱਚ ਇਸ ਟਾਈਮ। ਪੈ ਸਕਦੀ ਹੈ, ਚਾਂਸ ਹੈਗੇ ਅੱਜ ਪੈਣ ਦੇ। ਬਾਕੀ ਆਪਾਂ ਡਲਹੌਜੀ ਨਹੀਂ ਰੁਕਣਾ ਹੈਗਾ, ਡਲਹੌਜੀ ਸ਼ਹਿਰ ਦੇ ਤੁਹਾਨੂੰ ਥੋੜੇ ਦਰਸ਼ਨ ਕਰਾ ਦਿੰਦੇ ਆ। ਆਪਾਂ ਜਾਣਾ Khajjiar, ਤੁਹਾਨੂੰ ਦੱਸਿਆ ਹੀ ਹੋਇਆ ਪਿੱਛੇ ਆਪਾਂ ਨਾ। ਇਸ ਕਰਕੇ ਆਹ ਜਦੋਂ ਬਰਫ਼ ਪੈਂਦੀ ਹੁੰਦੀ ਇੱਥੇ ਸਾਰਾ ਭਰਿਆ ਪਿਆ ਹੁੰਦਾ, ਕੋਈ ਵੀ ਮਤਲਬ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਬਰਫ਼ ਪੈਂਦੀ ਹੈ। ਹੱਲੇ ਦਾ ਬਚਾਅ ਹੀ ਆ। ਸਾਰੇ ਹੋਟਲ ਦੇਖ ਸਕਦੇ ਡਲਹੌਜੀ ਦੇ ਵਿੱਚ ਤੁਸੀਂ, ਕਿਆ ਬਾਤ ਹੈ। ਮੌਸਮ ਦੇਖੋ, ਆਸਮਾਨ ਦੇਖੋ ਕਿੰਨਾ ਸਾਫ਼ ਆ, ਕਲੀਅਰ ਆ ਐਨ, ਚੜ੍ਹਾਈਆਂ ਪੂਰੀਆਂ। ਰੋਡ ਵੀ ਦੇਖੋ ਤੁਸੀਂ ਕਿੰਨਾ ਛੋਟਾ ਸਿੰਗਲ ਰੋਡ ਆ। ਜੀ ਦੋਸਤੋ, 17 ਕਿਲੋਮੀਟਰ ਅੱਗੇ Khajjiar ਹੈ ਕਿ ਤੁਹਾਨੂੰ ਲੋਕੇਸ਼ਨ ਦਿਖਾਉਣੀ ਰਾਸਤੇ 'ਚ ਆਉਂਦੀ ਡਲਹੌਜੀ ਦੇ ਵਿੱਚ ਹੀ। ਡਲਹੌਜੀ ਤੋਂ ਥੋੜਾ ਅੱਗੇ ਆ ਗਏ ਨਾ ਭਾਜੀ ਆਪਾਂ, ਇੱਥੇ ਗੱਡੀ ਆਪਾਂ ਪਾਰ ਕਰਤੀ ਆ। ਇਹ ਮਿਲਟਰੀ ਏਰੀਆ ਥੋੜਾ ਤੁਹਾਨੂੰ ਦਿਖਾਈਏ, ਇੱਥੇ ਜਹਾਜ਼ ਵਗੈਰਾ ਅਸਲੀ ਵਾਲੇ ਆ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਕਿੰਨੀ ਸੋਹਣੀ ਖੂਬਸੂਰਤ ਬਣਾਈ ਹੋਈ ਹੈ ਗੱਲਬਾਤ ਦੇਖੋ। ਆਹ ਏਰੀਆ ਸਾਰਾ ਬਰਫ਼ ਨਾਲ ਢੱਕਿਆ ਹੁੰਦਾ ਪੂਰਾ ਐਨ। ਲਓ ਜੀ, ਤੁਹਾਨੂੰ ਆਪਾਂ ਟੈਂਕ ਦਿਖਾਉਂਦੇ ਆ ਪਹਿਲਾਂ। ਦੇਖੋ ਇਧਰੋਂ ਰਾਸਤਾ ਜਾਂਦਾ, ਇਧਰੋਂ ਆਏ ਸੀ ਪਿੱਛੋਂ, ਇੱਥੋਂ ਆਪਾਂ ਅੱਗੇ ਜਾਣਾ ਤੇ ਟੈਂਕ ਦੇਖੋ, ਕਿਆ ਬਾਤ ਆ ਯਾਰ, ਕਿੰਨੀ ਗੱਲਬਾਤ ਆ ਹੈ। ਆ ਚੈਨਾਂ ਕਿੰਨੀਆਂ ਮਜ਼ਬੂਤ ਆ ਇਹਦੀਆਂ, ਆ ਸੋਧਾ ਹੀ ਲੋਹਾ ਆ, ਹਿਲਦਾ ਤੱਕ ਨਹੀਂ। ਦੇਖੋ ਕਿਆ ਬਾਤ ਹੈ।
ਆ ਵੀ ਸੁਧਾ ਲੋਹਾ ਹੀ ਆ। ਆ ਤੁਸੀਂ ਪੜ੍ਹ ਸਕਦੇ ਆ ਜੇ ਕੁਝ ਪੜ੍ਹਨਾ ਇਹਦੇ ਬਾਰੇ। ਜਾਂ ਤੁਸੀਂ ਦੇਖ ਸਕਦੇ ਜਹਾਜ਼, ਕਿਆ ਬਾਤ ਹੈ, ਬਹੁਤ ਵਿਸ਼ਾਲ ਆ, ਕਾਫੀ ਵੱਡਾ ਆ ਇਹ ਜੇ ਬਿਨਾਂ ਕੈਮਰੇ ਤੋਂ ਦੇਖੀਏ ਤਾਂ। ਆਹ ਸ਼ਿਪ ਦੇਖੋ, ਕਿਆ ਬਾਤ ਹੈ, ਸ਼ਿਪ ਕਿੰਨੀ ਵੱਡੀ ਆ ਨਾ। ਭਾਜੀ ਹੁਣੀ ਬੈਠੇ ਸੀ, ਦੇਖੋ ਕਿੰਨੇ ਸੋਹਣੇ ਪਿਆਰੇ ਪਿਆਰੇ। ਹੱਥ ਲਗਾ ਸਕਦੇ ਇਹਨਾਂ ਨੂੰ ਆਪਾਂ?
ਪੱਤਾ ਗੋਭੀ, ਗਾਜਰ ਘਾਸ।
ਯਾਰ ਕਿੰਨੇ ਪਿਆਰੇ ਆ, ਬਹੁਤ ਸੋਹਣੇ ਆ ਭਾਜੀ। ਕਹਿੰਦੇ 5-6 ਦਿਨ ਪਹਿਲਾਂ ਬਰਫ਼ ਪਈ ਸੀ ਤੇ ਹੁਣ ਚਾਂਸ ਘੱਟ ਆ ਬਰਫ਼ ਪੈਣ ਦੇ। ਡਲਹੌਜੀ ਦੇ ਵਿੱਚ Khajjiar 'ਚ ਕਹਿੰਦੇ ਬਰਫ਼ ਹੈਗੀ ਆ ਤੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਨਾਲ ਨਾਲ, ਤੁਹਾਨੂੰ ਦੱਸਦੇ ਪਏ ਆ। 11 ਜਨਵਰੀ ਦੇ ਵਿੱਚ ਇਸ ਟਾਈਮ ਹਾਲੇ ਬਰਫ਼ ਦੇ ਕੋਈ ਸੰਭਾਵਨਾ ਨਹੀਂ, ਬਾਕੀ ਪੈ ਵੀ ਸਕਦੀ, ਨੈਟ ਤੇ ਦੱਸਦੇ ਵੀ ਅੱਜ ਰਾਤ ਨੂੰ ਮੀਂਹ ਪੈਣਾ, ਬਾਕੀ ਕਹਿ ਨਹੀਂ ਸਕਦੇ। ਬਾਕੀ ਚੱਲਦੇ ਆ ਅੱਗੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ, ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਦੋਸਤੋ, ਡਲਹੌਜੀ ਤੋਂ ਜਦੋਂ ਆਪਾਂ 3 ਕਿਲੋਮੀਟਰ 4 ਕਿਲੋਮੀਟਰ ਅੱਗੇ ਆਏ ਨੇ ਤਾਂ ਬਰਫ਼ ਦਿਸਣੀ ਸ਼ੁਰੂ ਹੋ ਚੁੱਕੀ ਹੈ। ਆਹ ਦੇਖੋ ਥੱਲੇ, ਮਤਲਬ ਅੱਗੇ ਬਰਫ਼ ਹੈਗੀ ਆ। ਟੈਂਪਰੇਚਰ ਵੀ ਦੇਖੋ ਇੱਥੇ 5 ਹੋ ਗਿਆ। ਦੇਖੋ ਡਲਹੌਜੀ ਮਤਲਬ ਛੱਡ ਦਿਓ, ਡਲਹੌਜੀ ਤੋਂ ਅੱਗੇ ਆ ਜਾਓ Khajjiar ਵੱਲ ਨੂੰ। ਜਦੋਂ Khajjiar 14 ਕਿਲੋਮੀਟਰ ਰਹਿ ਗਿਆ, 13-14 ਕਿਲੋਮੀਟਰ, ਜਿਹੜੀ ਬਰਫ਼ ਪੁਰਾਣੀ ਆ ਪੈਣੀ ਸ਼ੁਰੂ ਹੋ ਗਈ। ਇਹਦਾ ਮਤਲਬ ਹੁਣ ਆਪਾਂ ਨੂੰ ਬਰਫ਼ ਅੱਗੇ ਮਿਲ ਜਾਣੀ ਆ। ਲਓ ਜੀ, Khajjiar ਦਾ ਬੈਰੀਅਰ ਆ ਗਿਆ, ਇੱਥੇ ਪਰਚੀ ਕਟਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਦੇਖੋ ਕਿੰਨਾ ਸੋਹਣਾ ਸਨੋ ਪੁਆਇੰਟ ਆ, ਇੱਥੇ ਫੋਟੋ ਫਾਟਾ ਖਿਚਾ ਸਕਦੇ ਜੀ। ਆਹੀ ਜਿਹੜੀ ਬਰਫ਼ ਤੁਹਾਨੂੰ ਇੱਥੇ ਕਿ ਮਿਲਦੀ। ਭਾਜੀ ਕਿਹੜੀ ਏਰੀਆ ਕਿਹੜਾ ਇਹ? ਤੁਸੀਂ ਹਿਸਾਬ ਲਾ ਲਓ ਵੀ Khajjiar ਤੋਂ 6-7 ਕਿਲੋਮੀਟਰ ਪਹਿਲਾਂ ਜਿਹੜੀ ਜਿਹੜੀ ਤੁਹਾਨੂੰ ਬਰਫ਼ ਮਿਲ ਗਈ, ਥੋੜੀ ਬਹੁਤੀ ਮਿਲ ਜਾਣੀ ਆ, ਕਿਉਂਕਿ ਬਰਫ਼ ਹਲੇ ਪਈ ਨਹੀਂ। Khajjiar 'ਚ ਕਹਿੰਦੇ ਬਰਫ਼ ਨਹੀਂ ਹੈਗੀ। ਤੇ ਬਾਕੀ ਵਿਊ ਪੁਆਇੰਟ ਬਹੁਤ ਸੋਹਣਾ, ਬਾਕੀ ਦੇਖ ਲਾਂਗੇ ਜਾ ਕੇ, ਕੀ ਪਤਾ ਹੋਵੇ ਵੀ ਥੋੜੀ ਬਹੁਤੀ, ਉਹ ਤੁਹਾਨੂੰ ਦਿਖਾ ਦਾਂਗੇ ਆਪਾਂ ਜਾ ਕੇ। ਬਣੇ ਰਹੋ ਬਲੌਗ ਦੇ ਨਾਲ। ਉੱਥੇ ਵੀ ਆਪਾਂ ਡਰੋਨ ਸ਼ਾਟ ਉਡਾਉਣੇ ਆ, ਆਪਾਂ ਕਾਫੀ ਕੁਛ ਹਲੇ ਕਰਨਾ ਆ, ਕਿਉਂਕਿ ਹਲੇ ਤਾਂ ਗੱਡੀ 'ਚ ਹੀ ਬਲੌਗ ਬਣਾਇਆ ਆਪਾਂ। ਉੱਥੇ ਬਹਿ ਕੇ ਮੈਗੀ ਮੂਗੀ ਬਣਾਉਣੀ ਆ, ਆਪਣਾ ਟਾਈਮ ਸਪੈਂਡ ਕਰਾਂਗੇ ਥੋੜਾ ਜਿਹਾ, ਫਿਰ ਨਿਕਲਾਂਗੇ ਇੱਥੋਂ। ਬਾਕੀ ਜੋ ਵੀ ਅਪਡੇਟ ਤੁਹਾਨੂੰ ਸਾਰੀ ਦਵਾਂਗੇ ਉੱਥੇ ਜਾ ਕੇ। ਮਿੰਟ ਲਈ ਉਤਰੇ ਆ ਜੀ, ਦੇਖ ਲਓ ਬਰਫ਼, ਕਿਆ ਬਾਤ ਹੈ ਬਾਬਾ, ਇਹਦਾ ਪੱਥਰ ਹੀ ਬਣਿਆ। ਕਿਉਂਕਿ ਥੰਬਨੇਲ ਲਈ ਫੋਟੋ ਵੀ ਖਿੱਚ ਲਈਏ। ਦੂਜੀ ਗੱਲ ਇਹ ਆ, ਗਾਂਹ ਕਹਿੰਦੇ Khajjiar ਦੇ ਵਿੱਚ ਬਰਫ਼ ਸ਼ਾਇਦ ਨਹੀਂ ਹੈਗੀ ਜਾਂ ਘੱਟ ਵਾ, ਇਸ ਕਰਕੇ ਇੱਥੇ ਫੋਟੋ ਖਿੱਚ ਕੇ ਫਿਰ ਆਪਾਂ Khajjiar ਵੀ ਦਿਖਾਉਣੇ ਤੁਹਾਨੂੰ ਵਿਊ। ਬਾਕੀ ਠੰਡ ਬਹੁਤ ਆ, 4 ਟੈਂਪਰੇਚਰ ਹੋਇਆ ਇੱਥੇ, ਬਹੁਤ ਠੰਡੀ ਹਵਾ ਚੱਲ ਰਹੀ, ਕਿਆ ਬਾਤ। ਲਓ ਜੀ, ਉਹ ਦੇਖੋ ਬਰਫ਼ ਦੇ ਪਹਾੜ ਖਤਰਨਾਕ ਬੜੇ ਹਿਮਾਲਿਆ ਦੇ, ਕਿਆ ਬਾਤ।
ਜੀ ਫਾਈਨਲੀ ਆਪਾਂ Khajjiar ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਆਪਾਂ ਜਿਹੜਾ ਵਿਊ ਪੁਆਇੰਟ ਆ ਉਹ ਦਿਖਾਉਂਦੇ ਆ, ਇਧਰਲੀ ਸਾਈਡ ਤੇ ਆ। ਟਾਈਮ ਹੋ ਚੁੱਕਾ ਦੇਖ ਲਓ 1:16, ਪੂਰੇ 1:16 ਤੇ ਪਹੁੰਚੇ ਅਸੀਂ। ਰਾਹ 'ਚ ਰੁਕਦੇ ਰੁਕਦੇ ਆਏ ਆ ਨਜ਼ਾਰੇ ਨਾਲ। ਕਿਸਾਨ 47 ਵਾਲਾ ਝੋਲਾ ਲੈ ਕੇ ਆਇਆ ਭਾਜੀ, ਇਹ ਕਿੱਥੋਂ ਚੱਕ ਲਿਆ?
ਆਹ ਫੜ ਲਾ ਯਾਰ, ਆਹ ਫੜ ਲਾ।
ਆਹ ਦੇਖੋ ਭਾਈ ਦਾ ਝੋਲਾ ਸਨ 47 ਵਾਲਾ। ਜਦੋਂ ਵੰਡ ਹੋਈ ਸੀ ਨਾ ਉਹਦੀ ਪੰਜਾਬ ਦੀ ਤੇ ਪਾਕਿਸਤਾਨ ਦੀ, ਉਦੋਂ ਭਾਈ ਨੂੰ ਆਹ ਝੋਲਾ ਲੱਭਾ ਸੀ ਉੱਥੋਂ। ਬਾਕੀ ਮੌਸਮ ਦੇਖੋ ਕਿੰਨਾ ਔਸਮ ਆ। ਬਰਫ਼ ਕਹਿੰਦੇ ਚਾਂਸ ਹੈਗੇ ਪੈਣ ਦੇ, ਲੋਕਲ ਦੇ ਬੰਦਿਆਂ ਨੇ ਦੱਸਿਆ ਵੀ ਅੱਜ ਬਰਫ਼ ਦੇ ਚਾਂਸ ਹੈਗੇ ਪੈਣ ਦੇ। ਬਾਕੀ ਦੇਖੋ ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਕਿਆ ਹਸੀਨ ਮੌਸਮ। ਇੱਥੇ ਬਰਫ਼ ਤੇ ਬੰਦਾ ਬਹੁਤ ਖੇਡਦਾ ਨਾ, ਜਦੋਂ ਇੱਦਾਂ ਬਰਫ਼ ਪਈ ਹੁੰਦੀ ਸਲਿੱਪ ਕਰਕੇ ਇੱਦਾਂ ਡਿੱਗ ਕੇ ਜਾਂਦਾ। ਨਹੀਂ ਦੱਸਿਆ, ਕਹਿੰਦੇ 8 ਵਜੇ ਤੱਕ ਅੱਜ ਪੈਣ ਦੇ ਚਾਂਸ ਹੈਗੇ। ਜੇ 8 ਵਜੇ ਨਾ ਪਈ ਬਰਫ਼, ਭਾਜੀ ਹੁਣੀ ਕਹਿੰਦੇ ਮੈਂ ਆਪਣੇ ਆਪ ਨੂੰ ਇੱਥੋਂ ਖਾਲੀ ਕਰ ਦੂੰਗਾ, ਕਹਿੰਦਾ ਇੱਥੋਂ ਚੱਲ ਜਾਣਾ ਮੈਂ ਛੱਡ ਕੇ ਸਾਰਾ ਏਰੀਆ। ਠੀਕ ਹੈ ਸਰ। ਲੋ ਜੀ, ਸਰ ਸਾਨੂੰ ਮਿਲੇ ਆ, ਇਹ ਜੈਪੁਰ ਰਾਜਸਥਾਨ ਤੋਂ ਨਾ।
हाँ जी।
सर आपने हमें रोका, थोड़ी वजह बताए क्यों रोका आपने हमें?
आपकी पग देख के।
अच्छा, पग देख के आपको अच्छा लगा कि ये
पग देख के, आपकी पग देखनी और फिर थोड़ा सा रेस्पेक्ट जो आज तक रहा और हमेशा रहेगा।
हाँ।
और वो देखा और फिर जान मैंने खुद चला के रोका आपको।
नहीं नहीं सर, thank you, आपने इतना सत्कार किया, हमें बहुत अच्छा लगा।
उसमें उसमें फिर मैंने दो बातें और भी बोली कि पहले भी दो फ्रेंड मिले हैं, उनकी फोटो भी आपको दिखाई है मैंने। और वो सभी बात यही है कि वो हम वो आपके गुरुओं की वजह से हम हैं।
नहीं सही है। चलो सर, आपका बहुत धन्यवाद, आप इस चीज़ को समझते हो।
बाकी
कई लोग हैं जो नहीं समझते इस चीज़ को, नहीं मानते, लेकिन आप सत्कार करते हो इस चीज़ का, बहुत अच्छी बात है।
ना उनको आ जाएगी इसलिए नहीं, उनको जल्द समझ आ जानी चाहिए और नहीं आए तो बढ़िया है, जल्दी आ जानी है।
नहीं नहीं सही है, नहीं सर, नहीं नहीं ਸਰ, thank.
और बाकी से हूँ।
ਇਹਨਾਂ ਰੋਕ ਕੇ ਸਾਨੂੰ ਸਿਰਫ ਕਹਿੰਦੇ ਤੁਹਾਡੇ ਨਾਲ 2 ਮਿੰਟ ਗੱਲ ਕਰਨੀ ਹੈ। ਮਤਲਬ ਦੱਸਿਆ ਵੀ ਇਦਾਂ ਹਨਾ ਵੀ ਤੁਹਾਨੂੰ ਵਧੀਆ ਲੱਗਦਾ ਆ ਸਰਦਾਰ ਬੰਦੇ ਦੇਖ ਕੇ, ਤੇ ਬਹੁਤ ਅੱਛਾ लगता है ऐसे आप हमारी रिस्पेक्ट करते हो सरदारों की ना, ये बहुत अच्छी बात है।
सब ईमानदारी से एक ही चीज, एक ही बात बोलनी है कि जो आपकी लैंग्वेज में बोलनी है, एक ही बात बोलनी है कि आपकी वजह से हम हैं सर।
नहीं सर, thank you, हमारे गुरुओं की वजह से है ना।
हाँ, आपका मतलब कि नहीं, बहुत सारा सर उनको तो उनका हिस्ट्री पढ़ने लगे हैं ना अभी।
Thank you, इतना सत्कार करते, इतना सत्कार किया सर। हाँ हाँ हाँ, पता चलने लगा, किताबों में नहीं दिखाते लेकिन अब पता चलने लगा सभी को।
अभी पढ़ना चालू करा है तो पढ़ना लगा। अरे कुछ नहीं, किताबों में दिखाते ये लोग। इन्होंने देखे ना कि वो बच्चे शहीद होना, वो माई शहीद होना, वो एक दिन में वो जाना, वो सब कुछ हमने वो देखना चालू करा कि ये फोन आ गया ना, मोबाइल आ गया ना हाथ में, तो फिर थोड़ा सा ये लगने लगा कि यार क्या करा, क्या हुआ और कितना कितना कुछ कर चुके हैं लोग पीछे और कितना दे दिया लोगों ने।
सही बात है। सही बात है, सही बात है, सही बात है, सही बात है। अब पता चलने लगा धीरे धीरे। हाँ, सोशल मीडिया पे पता चलने लगता है। सही बात है, सही बात है। सही बात है, सही बात है। चलो
बस यही है।
सही बात है। चलो thank you sir, बहुत अच्छा लगा आपसे मिलके।
रब राखा भाई।
Thank you sir.
ਲਓ ਜੀ, ਭਾਈ ਦੀ ਡਿਊਟੀ ਲੱਗਣ ਲੱਗੀ ਮੈਗੀ ਨੂੰ। ਭਾਜੀ, ਕਿੱਦਾਂ ਇਹ ਬਣਾ ਰਹੇ ਮੈਗੀ?
ਹਾਂ, ਬਣਾਉਣੇ ਬਣਾਉਣੇ ਬਿਲਕੁਲ।
ਹੁਣ ਵਧੀਆ ਜਿਹੀ ਲੋਕੇਸ਼ਨ ਦੇਖ ਲਓ ਕਿਤੇ ਤੇ ਉੱਥੇ ਆਪਾਂ ਮੈਗੀ ਮੁਗੀ ਬਣਾਈਏ। ਲਓ ਜੀ, ਇੱਧਰ ਪੈਰਾਗਲਾਈਡ ਵੀ ਚੱਲ ਰਿਹਾ, ਦੇਖ ਸਕਦੇ ਤੁਸੀਂ। ਥੱਲੇ ਬੰਦੇ ਜ਼ੋਰ ਲਾ ਰਹੇ ਪੂਰਾ। ਬਸ ਇੰਨਾ ਕੀ ਆ ਇਹ। ਇਧਰ ਸੇ ਲੇਕਰ ਇਧਰੋਂ ਲੈ ਕੇ ਇੱਧਰ ਕਿੰਨੇ ਪੈਸੇ ਲੈਤੇ ਇਸਕੇ?
500 रुपये।
500 ਰੁਪਏ।
आपका ऊपर से होता है पहाड़ी से, ये बच्चों के लिए।
ਪਹਾੜੀ ਸੇ ਕਿਤਨੇ ਲੈਤੇ ਹੈ?
वो 1500, 2000 रुपये।
ਕਿਆ ਬਾਤ ਆ ਯਾਰ। ਤੇ ਬੱਚਿਆਂ ਵਾਸਤੇ ਪੈਰਾਗਲਾਈਡ ਕਰਦੇ ਆ, ਤਾਂ ਕਰਕੇ 500 ਰੁਪਈਆ ਇੱਥੋਂ ਲੈ ਕੇ ਇੱਥੇ ਤੱਕ, ਸਿਰਫ ਇੱਥੋਂ ਲੈ ਕੇ ਇੱਥੇ ਤੱਕ 500 ਰੁਪਈਆ। ਬਾਕੀ ਵੱਡਿਆਂ ਦੀ ਪਹਾੜੀ ਤੋਂ ਕਰਦੇ, ਪਤਾ ਨਹੀਂ ਇੱਧਰੋਂ ਕਿਹੜੀ ਪਹਾੜੀ ਆ, ਐਨ ਉਚਾਈ ਤੋਂ ਛੋਟੇ ਬੱਚਿਆਂ ਨੂੰ ਪੈਰਾਗਲਾਈਡ ਕਰਾਉਣ ਲੱਗੇ ਆ। ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ ਵੀਡੀਓ ਬਣਾ ਕੇ। ਦੇਖਿਓ ਕਿੱਦਾਂ ਸਾਰੇ ਲੱਗੇ ਆ, ਦੇਖੋ। ਲੈ ਬਾਈ, ਓਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ। ਉਹ ਤੂੰ ਐਵੇਂ ਖੁਸ਼ ਹੋਈ ਜਾਣਾ ਓਏ। ਬਸ 500 ਰੁਪਈਆ ਗਿਆ ਏ, ਲੱਗਾ 500 ਜਾਣ। ਚਲੋ ਜੀ, ਗਿਆ ਗਿਆ 500। ਉਹ ਇੱਧਰ ਦੇਖੋ, ਲਹਿਰਾਂ ਕੱਢੀ ਜਾਂਦੇ ਨੇ, ਗਾਣੇ ਲਾ ਕੇ ਨੱਚੀ ਜਾਂਦੇ। ਲੈ, ਘੋੜਿਆਂ ਦੀ ਰਾਈਡ ਹੁੰਦੀ ਆ, ਦੇਖ ਸਕਦੇ ਤੁਸੀਂ। ਘੋੜੇ 150, 200 ਦੇ ਵਿੱਚ, 300 ਰੁਪਏ ਦੇ ਵਿੱਚ ਰਾਈਡ ਦਿੰਦੇ ਆ, ਕੋਈ ਲੰਬੀ ਕੋਈ ਛੋਟੀ ਰਾਈਡ। ਫਾਈਨਲੀ ਆਪਾਂ ਇੱਥੇ ਗਰਾਊਂਡ 'ਚ ਬੈਠ ਚੁੱਕੇ ਆ, ਦੇਖ ਸਕਦੇ ਤੁਸੀਂ। ਇੱਧਰ ਕਾਫੀ ਖਾਲੀ ਜਗ੍ਹਾ ਆ, ਸਪੇਸ, ਤੇ ਇੱਧਰ ਲੋਕ ਜ਼ਿਆਦਾ ਆ। ਉਧਰਲੀ ਸਾਈਡ ਪੈਰਾਗਲਾਈਡਿੰਗ ਹੁੰਦੀ ਆ। ਇੱਧਰ ਪਾਣੀ ਮਤਲਬ ਥੋੜਾ ਜਿਹਾ ਹੋਰ ਆ ਮਹੀਨੇ ਪੂਰੀ ਜੰਮ ਜਾਣੀ ਇੱਥੇ ਬਰਫ਼ ਨਾਲ, ਸਾਰਾ ਜੰਮ ਜਾਣਾ ਏਰੀਆ। ਅੱਜ ਬਰਫ਼ ਪੈਣ ਦੀ ਸੰਭਾਵਨਾ ਹੈਗੀ, ਬਾਰ-ਬਾਰ ਦੱਸਦਾ ਸੀ, ਵੇਟ ਕਰਕੇ ਜਾਣੀ, ਬਰਫ਼ ਦੇਖਣੀ ਅੱਜ ਪੈਂਦੀ ਕਿ ਨਹੀਂ, ਸਾਡੀ ਕਰਮਾਂ 'ਚ ਹੈਗੀ ਕਿ ਨਹੀਂ। ਬਾਕੀ ਭਾਜੀ ਸਮਾਨ ਲਾਉਣ ਲੱਗੇ, ਮੈਗੀ ਮੂਗੀ ਖਾਣ ਲੱਗੇ ਬਣਾ ਕੇ। ਸਵੇਰੇ ਤਾਂ ਮਾੜਾ ਮੋਟਾ ਬ੍ਰੈਡ ਹੀ ਖਾਦੇ ਸੀ ਨਾ ਭਾਜੀ। ਲੈ ਵੀ ਆ ਗਈ ਭਾਈ ਦੀ ਗੈਸ ਵਾਲੀ, ਚੁੱਲ੍ਹੇ ਵਾਲਾ ਸੈਟਅਪ ਲਾਉਣ ਲੱਗੇ ਹੁਣ ਭਾਜੀ। ਕਿਆ ਬਾਤ, ਕੱਦੂਕਸ ਵੀ ਸਾਰਾ ਸਮਾਨ ਅਵੇਲੇਬਲ ਹੁੰਦਾ ਨਾ ਭਾਜੀ। ਹੋਰ ਕੀ ਕੀ ਹੈ ਤੁਹਾਡੇ ਤੋਂ?
ਬਹੁਤ ਕੁਝ ਹੋਇਆ ਭਾਜੀ।
ਐਦਾਂ ਦੀਆਂ ਜਿਹੜੀਆਂ ਹੁਣ ਇਹ 'ਚ ਗੈਸ ਹੁੰਦੀ ਨਾ, ਇਹਦੇ ਨਾਲ ਦੇ ਦੋ ਡੱਬੀਆਂ ਹੋਰ ਪਈਆਂ ਹਲੇ। ਆ ਵੀ ਭਾਜੀ ਬਹੁਤ ਆ, ਇਹਦੇ ਵਿੱਚ ਵੀ ਹੈਗੀ ਆ ਹਲੇ।
ਆ ਭਾਈ ਆਹੀ ਕਰਦੇ ਪਏ ਹਲੇ ਆ ਪਈਆਂ ਦੋ।
ਆਹੀ ਯੂਜ਼ ਕਰਦੇ ਆਪਾਂ ਨਾ, ਆ ਦੋ ਪਈਆਂ ਹੋਰ ਹਲੇ। ਆਹੀ ਨਹੀਂ ਖਤਮ ਹੋਈ ਇਹ ਮਨੀਕਰਨ ਸਾਹਿਬ, ਹੋਰ ਪਹਿਲਾਂ ਉਦੋਂ ਪਹਿਲਾਂ ਵੀ ਬਹੁਤ ਯੂਜ਼ ਕੀਤੀ ਆ ਇਹ। ਸਾਡੀ ਗੈਸ ਵਾਲਾ ਚੁੱਲ੍ਹਾ ਵੀ ਆ ਚੁੱਕਿਆ, ਛੋਟਾ ਜਿਹਾ ਚੁੱਲ੍ਹਾ, ਮਿੰਨੀ ਚੁੱਲ੍ਹਾ ਹੈ। ਪਾਣੀ ਰੱਖ ਦਿੱਤਾ ਹੋਇਆ। ਐਤਕੀ ਥੋੜੀ ਜਿਹੀ ਮੈਗੀ ਅਸੀਂ ਵੱਧ ਬਣਾਵਾਂਗੇ ਜ਼ਿਆਦਾ, ਕਿਉਂਕਿ ਭੁੱਖ ਬਹੁਤ ਲੱਗੀ ਸੀ।
ਜ਼ਿਆਦਾ
ਬਾਹਰੋਂ ਨਹੀਂ ਕੁਛ ਖਾਧਾ, ਸਮੋਸੇ ਖਾਦੇ ਥੋੜੇ ਜਿਹੇ, ਉਹਦੇ ਨਾਲ ਮਾੜਾ ਜਿਹਾ ਸੈਟਿੰਗ ਕਰ ਲਈ ਆਪਣੀ। ਹੁਣ ਇੱਥੇ ਖਾਵਾਂਗੇ। ਜਿਹੜਾ ਆਹ ਨਜ਼ਾਰਾ ਨਾ, ਇੱਥੇ ਬਹਿ ਕੇ ਦੇਖੋ, ਕੋਈ ਲਾਗੇ ਨਹੀਂ ਹੈਗਾ, ਐਨ ਆਰਾਮ ਨਾਲ ਆਪਣਾ ਜਿੱਦਾਂ ਮਰਜ਼ੀ ਇੰਜੋਏ ਕਰ ਸਕਦੇ ਆਪਾਂ, ਹਨਾ ਭਾਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿ ਮੈਗੀਆਂ ਸਾਡੇ ਤੋਂ ਵਾਧੂ ਆ, ਮੈਗੀ ਵਾਲੇ ਕੋਈ ਚੱਕਰ। ਨਾਲ ਦੇ ਬੰਦੇ ਸਾਡੇ ਗਏ ਆ ਥੋੜਾ ਸਮਾਨ ਲੈਣਾ, ਉਹਨਾਂ ਨੂੰ ਭੇਜਿਆ, ਉਹ ਵੀ ਆਉਣ ਵਾਲੇ ਆ। ਪਾਇਆ ਜਾ ਰਿਹਾ ਇਹ
ਇਹ ਅਦਰਕ ਲਸਣ ਦੀ ਪੇਸਟ।
ਕਿਆ ਬਾਤ ਆ ਮੈਗੀ ਚ ਵੀ ਭਾਜੀ, ਕਿਤੇ ਉਹੀ ਕੰਮ ਨਾ ਹੋਵੇ, ਗਲਿਆਂ ਦਾ ਕੰਮ ਨਾ ਪਾ ਦਿਓ।
ਹਾਂਜੀ, ਟੇਸਟ ਵਧੀਆ ਬਣਦਾ ਇਹਨਾਂ ਫਲੇਵਰ।
ਅੱਛਾ, ਕਿਆ ਬਾਤ ਆ, ਦੇਖਦੇ ਆ। ਅੱਛਾ, ਉਦਣ ਪਾਈ ਸੀ ਆਪਾਂ ਮਨੀਕਰਨ ਸਾਹਿਬ ਗਏ ਸੀ, ਨਾਲ ਦੇ ਬੰਦੇ ਵੀ ਆ ਗਏ, ਸਮਾਨ ਲੈਣ ਭੇਜਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਗੀ ਦੇ ਆਲੇ ਦੁਆਲੇ ਥੋੜੀ ਹਵਾ ਤੇਜ਼ ਚੱਲਣ ਲੱਗ ਪਈ, ਠੰਡੀ ਹਵਾ ਚੱਲਣ ਲੱਗ ਪਈ ਐ, ਇਸ ਕਰਕੇ ਹਵਾ ਨੂੰ ਰੋਕਿਆ ਜਾ ਰਿਹਾ ਵੀ ਮੈਗੀ ਬਣ ਜਾਵੇ ਸਾਡੀ। ਪਾ ਦਿਓ ਭਾਜੀ, ਖਿੱਚ ਲਿਓ ਕੰਮ ਨੂੰ।
ਹੁਣ ਕੋਈ ਇਹ ਨਾ ਕਹੇ ਕਿ ਹਵਨ ਹੁੰਦਾ ਪਿਆ ਸੁਆਹਾ।
ਇਹ ਡਰੀ ਜਾਂਦੇ ਆ, ਕਹਿੰਦੇ ਮੌਸਮ ਖਰਾਬ। ਮੈਂ ਕਿਹਾ ਮੈਂ ਚਾਹੁੰਦਾ ਮੌਸਮ ਖਰਾਬ ਹੋਵੇ, ਬਰਫ਼ ਆਵੇ। ਅਸੀਂ ਤਾਂ ਚਾਹੁੰਦੇ ਇੱਥੋਂ ਸਾਰਾ ਭਰ ਜਾਵੇ ਬਰਫ਼ ਨਾਲ। ਅਸੀਂ ਤਾਂ ਵੇਟ ਕਰਕੇ ਜਾਣੀ ਐ ਨਜ਼ਾਰੇ ਨਾਲ। ਫਾਈਨਲੀ ਆਪਣੀ ਮੈਗੀ ਰੈਡੀ ਹੋ ਚੁੱਕੀ, ਦੇਖ ਸਕਦੇ ਤੁਸੀਂ। ਬੰਦੇ ਸਾਡੇ ਗੱਡੀ 'ਚ ਡੂਨੇ ਛੱਡੇ ਸੀ, ਇਧਰੋਂ ਆਉਂਦੇ ਪਏ ਆ। ਬਸ ਗੱਡੀ ਵੀ ਕਾਫੀ ਦੂਰ ਲਾਈ ਆ, 10-15 ਮਿੰਟ ਆਉਣ ਜਾਣ ਲੱਗ ਜਾਂਦੇ ਆ। ਆ ਕੇ ਫਿਰ ਖਾਂਦੇ ਆ ਆਪਾਂ। ਮੈਗੀ ਰੈਡੀ ਹੋ ਚੁੱਕੀ ਆ, ਰੈਡੀ ਹੋ ਚੁੱਕੀ, ਦੇਖ ਸਕਦੇ ਤੁਸੀਂ। ਭਾਜੀ ਹੁਣ ਮੈਗੀ ਪਾਉਣਗੇ।
ਥੱਲੇ ਲਾਤੀ ਕਹਿੰਦੇ।
ਨਹੀਂ ਮੈਗੀ ਬਹੁਤ ਵਧੀਆ ਮੌਸਮ ਆ ਇੱਥੇ ਦਾ, ਆਰਾਮ ਨਾਲ ਬੈਠ ਕੇ ਤਸੱਲੀ ਨਾਲ ਮੈਗੀ ਖਾਓ।
ਠੰਡਾ ਇੱਕਦਮ, ਇੱਕਦਮ ਮੌਸਮ ਠੰਡਾ ਹੋ ਗਿਆ ਨਾ। ਹਾਂ, ਉਹ ਵੀ ਸੋਨੂ ਭਾਈ ਦੇ ਹੱਥਾਂ ਦੀ।
ਨਹੀਂ, ਸਵਿਟਜ਼ਰਲੈਂਡ ਵੀ ਲੰਗਰ ਲਾਤਾ ਮੈਗੀ ਦਾ।
ਨਾਲ ਅਸੀਂ ਬ੍ਰੈਡ ਲੈ ਆਏ, ਥੋੜਾ ਢਿੱਡ ਵੀ ਭਰ ਜਵੇ। ਲਓ ਜੀ ਮਿੱਤਰੋ, ਮੈਗੀ ਆ ਚੁੱਕੀ, ਆਪਾਂ ਖਾ ਪੀ ਕੇ ਤੇ ਫਿਰ ਚੱਲਦੇ ਹਾਂ ਇੱਥੋਂ ਅੱਗੇ ਦਾ। ਬਾਕੀ ਤੁਹਾਨੂੰ ਕਾਰਵਾਈ ਜੋ ਵੀ ਹੈਗੀ ਸਾਰੀ ਦੱਸਦੇ ਹਾਂ, ਕੀ ਨਹੀਂ ਕੀ ਨਹੀਂ। ਮੈਗੀ ਮੂਗੀ ਖਾ ਕੇ ਦਾੜਾ ਦੂੜਾ ਆਪਣੀਆਂ ਸੈੱਟ ਕਰ ਲਈਆਂ ਤੇ ਹੁਣ ਵਾਰੀ ਹੈਗੀ ਸਾਡੀ ਕੌਫੀ ਦੀ, ਹੁਣ ਕੌਫੀ ਪੀਵਾਂਗੇ। ਭਾਜੀ, ਕਿੰਨੇ ਕੁ ਪੈਸੇ ਬਚਾ ਲਏ ਆਪਾਂ, ਤੁਸੀਂ ਦੱਸੋ? ਵੈਸੇ ਤਾਂ ਆਪਾਂ ਪੈਸੇ ਬਚਾਉਣ ਨਹੀਂ ਆਏ ਸੀ, ਆਪਾਂ ਸਿਰਫ ਇੰਜੋਏ ਕਰਨ ਆਏ ਆਪਣਾ ਨਾ ਮਤਲਬ,
ਹਾਂ, ਇੰਜੋਏ ਕਰਨਾ ਹੈ। ਜੇ ਉਦਾਂ ਕਰਦੇ ਤਾਂ ਯਾਨੀ ਕਿ 1500 ਰੁਪਏ ਤਾਂ ਆਰਾਮ ਨਾਲ ਈਜ਼ੀਲੀ ਬਚ ਗਿਆ ਆਪਣਾ।
ਕਿਉਂਕਿ 70-80 ਰੁਪਏ ਦੀ ਇੱਥੇ ਕੌਫੀ ਆ। ਮੈਗੀ ਵੀ ਬਹੁਤ ਮਹਿੰਗੀ ਆ ਇੱਥੇ ਪ੍ਰਾਈਸ, ਕਿਉਂਕਿ ਮੇਨ ਆਪਾਂ ਜਗ੍ਹਾ ਦੇ ਉੱਤੇ ਆ ਨਾ, ਇਸ ਕਰਕੇ ਸਾਡਾ ਵੈਸੇ ਪਰਪਸ ਇਹ ਨਹੀਂ ਸੀਗਾ ਵੀ ਅਸੀਂ ਪੈਸੇ ਬਚਾਉਣੇ, ਅਸੀਂ ਸਿਰਫ ਆਪਣਾ ਇੰਜੋਏ ਕਰਕੇ ਆਪਣਾ ਲੈ ਕੇ ਆਏ ਵੀ ਆਪਣਾ ਨਾਲ ਢਿੱਡ ਭਰ ਕੇ ਖਾ ਲਿਆ, ਐਨ ਵਧੀਆ ਹੋ ਗਿਆ।
ਮਹਿੰਗੀ, ਬਹੁਤ ਮਹਿੰਗੀ।
ਵੀ ਮੌਸਮ ਖਰਾਬ ਹੋਣ ਦੇ ਆ, ਭਾਜੀ ਹੁਣੀ ਇੱਧਰ ਕੌਫੀ ਬਣਾਉਂਦੇ ਆ। ਭਾਜੀ ਯਾਰ, ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਕੁਛ ਨਹੀਂ ਜੀ, ਬਸ ਨਜ਼ਾਰੇ ਲੈ ਰਹੇ ਆ।
ਆਏਂ ਦੇ ਲੋ ਕਿੱਥੇ ਆਏ ਰੱਬ ਦੀ ਧੁਨੀ 'ਚ।
ਹੋਰ।
ਲਓ ਜੀ, ਕੌਫੀ ਬਣ ਚੁੱਕੀ ਆ, ਦੇ ਲਓ ਉਬਾਲਾ ਮਾਰ ਰਹੀ ਆ।
Anywhere you go, anywhere you go, you belong. Anywhere you say, anywhere you say, anywhere.
ਲਓ ਜੀ, ਫਾਈਨਲੀ ਕੌਫੀ ਆ ਚੁੱਕੀ ਆ ਸਵਿਟਜ਼ਰਲੈਂਡ ਦੇ ਸਾਹਮਣੇ। ਦੋ ਕੱਪ ਕੌਫੀ ਦੇ ਬਚ ਚੁੱਕੇ ਸੀ, ਉਹ ਬੰਦਾ ਲੈ ਗਿਆ ਉਹਦੇ, ਉਹਨਾਂ ਨੂੰ ਦੇ ਦਿੱਤੀ ਕਿ ਛਕੋ, ਹੈਰਾਨ ਹੋ ਗਿਆ ਹੈ ਕੌਫੀ। ਜੇ ਤੇਜ਼ ਬਰਫ਼ ਪੈ ਗਈ, ਮੈਂ ਕਿਹਾ ਪਤੀਲੇ ਇੱਥੇ ਛੱਡ ਜਾਣੇ ਭਾਈ ਨੇ, ਮੁੜ ਕੇ ਇੱਥੇ ਬਰਫ਼ 'ਚ ਹੀ ਰਹਿਣੇ ਆ, ਕੁੰਡਾ ਹੀ ਦੇਣਾ ਬਰਫ਼ ਦੇ ਉੱਪਰੋਂ।
ਭਰਾਵਾ, ਪਤੀਲੇ ਪੰਜਾਬ 'ਚ ਬਥੇਰੇ, ਭੱਜਣ ਦੀ ਗੱਲ ਨਹੀਂ ਆਪਾਂ। ਆਹ ਉਹਨੂੰ ਫੜਾਓ ਤੇਰੇ ਤੁਹਾਨੂੰ ਯਾਰ।
सर, कितने कितने दिन पहले बर्फ पड़ी थी अभी इधर?
सर, 15 दिन पीछे।
15 दिन पीछे, मतलब आज है 11 जनवरी है ना?
हाँ।
15 दिन पीछे लगा लो, 11 जनवरी के 27-28 तारीख को पड़ी थी।
हाँ, 27-28।
तो अब कब पड़ेगी?
अब तो पता नहीं है सर, वैसे चांस है रात को।
आज रात के चांस है ना पड़ने की। अगर एक बार पड़ गई तो कितने दिन इधर बर्फ रहती फिर?
अगर ये आज पड़ेगी, आज पड़ेगी तो कल ही पड़ेगी, तो कम से कम एक हफ्ता तो रहेगी इस ग्राउंड में।
हाँ, एक हफ्ता रहेगी यहाँ पे ना पूरा, मतलब जल्दी पिघलती नहीं है।
हाँ। नहीं।
ऊपर तो है ही, लेकिन वो ऊपर वाले पहाड़ों में है ना।
हाँ, ऊपर वाली पहाड़ी ऊपर तो ये तो अगर ये ज़्यादा पड़ेगी ना बर्फ, तो ये रोड तो फिर मार्च में खुलेगा।
हाँ हाँ, अच्छा, फिर बंद हो जाएगा ऊपर।
हाँ, फिर बंद हो जाएगा, ये चंबा वाला खुलेगा फिर।
अच्छा, तो फिर दूसरे रास्ते से आना पड़ेगा ना।
हाँ, बाया चंबा होके।
ਠੀਕ ਹੈ ਸਰ, ਚਲੋ thank you sir.
Thank you.
ਕਿ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਜਾਣਾ ਪੈਣਾ, ਕਿਉਂਕਿ ਤੁਹਾਨੂੰ ਪਤਾ ਹੈ 200 250 ਕਿਲੋਮੀਟਰ ਹੈਗਾ, ਪਰ 250 ਕਿਲੋਮੀਟਰ ਕੱਢਣਾ ਬਹੁਤ ਔਖਾ, ਕਿਉਂਕਿ ਛੋਟੇ ਰਾਸਤੇ ਆ ਬਹੁਤ ਜ਼ਿਆਦਾ। ਇਸ ਕਰਕੇ ਕਾਫੀ ਕਾਫੀ ਪੀ ਕੇ ਮਾੜਾ ਮੋਟਾ ਫੋਟੋ ਫੋਟੋ ਖਿੱਚ ਕੇ ਫਿਰ ਨਿਕਲਦੇ ਇੱਥੋਂ।
ਅਪਡੇਟ ਤੁਹਾਨੂੰ ਦੇਤੀ ਆਪਾਂ ਵੀ ਬਰਫ਼ ਹਾਲੇ ਹੈ ਨਹੀਂ ਕੋਈ, 6 ਦਿਨ ਪਹਿਲਾਂ ਪੈ ਕੇ ਹਟੀ ਸੀਗੀ ਤੇ ਹੁਣ ਵੀ ਅੱਜ ਕਹਿੰਦੇ ਆ ਵੀ ਚਾਂਸ ਹੈਗੇ ਬਰਫ਼ ਬੁਰਫ ਪੈਣ ਦੇ, ਬਾਕੀ ਕਹਿ ਨਹੀਂ ਸਕਦੇ ਆਪਾਂ, ਸ਼ਾਇਦ ਪੈ ਵੀ ਜਾਵੇ ਸ਼ਾਮ ਤੱਕ। ਲਓ ਜੀ ਦੋਸਤੋ, ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਟਾਈਮ ਹੋ ਚੁੱਕਿਆ ਜੀ 3:18। ਬਰਫ਼ ਸਾਨੂੰ ਮਿਲੀ ਨਹੀਂ, ਸਾਨੂੰ ਬਹੁਤ ਉਮੀਦ ਸੀਗੀ ਬਰਫ਼ ਮਿਲ ਗਈ, ਅਸੀਂ ਸੋਚਿਆ ਡਲਹੌਜੀ 'ਚ ਮਿਲੂਗੀ, ਪਰ ਡਲਹੌਜੀ 'ਚ ਵੀ ਨਹੀਂ ਬਰਫ਼ ਮਿਲੀ। ਸਵਿਟਜ਼ਰਲੈਂਡ ਤੱਕ ਵੀ ਆ ਗਏ। ਹਾਂ, ਰਾਸਤੇ ਜਿਹੜੀ ਸੀਗੀ ਤੁਹਾਨੂੰ ਦਿਖਾਈ ਆਪਾਂ ਥੋੜੀ ਉਚਾਈ ਤੇ। ਅੱਜ ਚਾਂਸ ਹੈਗੇ ਬਰਫ਼ ਪੈਣ ਦੇ ਸ਼ਾਮ ਤੱਕ, ਕਿਉਂਕਿ ਸ਼ਾਮ ਤੱਕ ਤਾਂ ਸ਼ਾਇਦ ਅਸੀਂ ਨਿਕਲ ਜਾਈਏ ਇੱਥੋਂ, ਬਾਕੀ ਪਤਾ ਨਹੀਂ, ਕਹਿ ਨਹੀਂ ਸਕਦੇ। ਉੱਦਾਂ ਹਵਾ ਬਹੁਤ ਚੱਲ ਰਹੀ ਠੰਡੀ, ਜੇ ਮੌਸਮ ਖਰਾਬ ਹੋ ਗਿਆ ਉਹਦਾ ਕਹਿ ਨਹੀਂ ਸਕਦੇ। ਬਾਕੀ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਇਹ ਤੁਹਾਨੂੰ ਅਪਡੇਟ ਦੇਣੀ ਸੀ ਆਪਾਂ 2025 ਦੀ ਵੀ ਫਿਲਹਾਲ ਇੱਥੇ ਹਲੇ ਬਰਫ਼ ਨਹੀਂ ਹੈਗੀ, ਅੱਜ ਤੋਂ 6 ਦਿਨ ਪਹਿਲਾਂ ਪਈ ਸੀ, ਪੈ ਜਾਊਗੀ। ਹਾਂ, ਜੇ ਇੱਕ ਵਾਰੀ ਪੈ ਗਈ ਫਿਰ ਵਧੀਆ ਗੱਲਬਾਤ ਬਣ ਜਾਣੀ ਆ। ਬਾਕੀ ਵਲੌਗ the and ਕਰਦੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਤਹਿ ਦਿਲੋਂ ਧੰਨਵਾਦ। ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਉਣ ਵਾਲੇ ਟਾਈਮ 'ਚ ਆਪਾਂ ਤੁਹਾਡੇ ਲਈ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।